ਸਭ ਤੋਂ ਔਖਾ ਕੰਮ ਆਹ ਵਾਲਾ। ਇੱਥੇ ਕੋਈ ਪੱਥਰ ਨਹੀਂ ਹੈਗਾ, ਇਕੱਲੀ ਬਰਫ਼ ਆ, ਤੇ ਬਰਫ਼ ਦੇ ਵਿੱਚ ਜਾਣਾ ਪੈੜਾਂ 'ਚ ਪੈਰ ਧਰ ਕੇ ਤਾਂ ਕਿ ਸਲਿੱਪ ਨਾ ਹੋ। ਜੇ ਇੱਕ ਵਾਰ ਸਲਿੱਪ ਹੋਏ, ਰੁਕਣ ਦਾ ਇੱਧਰ ਕੋਈ ਚਾਂਸ ਨਹੀਂ ਤੇ ਇੱਧਰ ਦਾ ਬਿਲਕੁਲ ਵੀ ਨਹੀਂ ਹੈਗਾ। ਬਹੁਤ ਘੈਂਟ ਸਿਰਾ ਲੱਗ ਰਿਹਾ।
We are sitting here.
ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਆਪਾਂ triund trek ਤੇ ਉੱਪਰ ਚੜ੍ਹਾਈ ਕਰ ਗਏ ਹਾਂ। ਸਾਰੀ ਬਰਫ਼ ਬਰਫ਼ ਆ ਗਈ, ਸੂਰਜ ਨਿਕਲ ਗਿਆ। ਬਾਈ ਬਾਈ ਧਿਆਨ ਸੇ, ਧਿਆਨ ਸੇ, ਧਿਆਨ ਸੇ ਯਾਰ। ਹਾਂ ਹਾਂ ਫਿਸਲਣ। ਮਾਹੌਲ ਇੱਕ ਨੰਬਰ ਹੈਗਾ, ਤੁਹਾਨੂੰ ਦਿਖਾਉਣਾ। ਉਹ ਨੀਚੇ ਜਿਹੜੀ ਲਾਸਟ ਚੋਟੀ ਆ ਉਹ ਵਾਲੀ, ਉੱਥੇ ਸਾਡੇ ਸੀਗੇ ਟੈਂਟ, ਅਸੀਂ ਰੁਕੇ ਹੋਏ ਸੀ ਉੱਥੇ। ਆਹ ਦੇਖੋ, ਆਹ ਜਿਹੜੇ ਲਾਸਟ ਤਿੰਨ ਚਾਰ ਪੰਜ, ਲਾਸਟ ਵਾਲੇ ਪੰਜ ਟੈਂਟ ਵਾਲੇ, ਇੱਥੇ ਅਸੀਂ ਰੁਕੇ ਹੋਏ ਸੀਗੇ। ਹੁਣ ਜਾਣਾ ਉੱਪਰ, ਚੱਲਦੇ ਹਾਂ। ਸਭ ਤੋਂ ਔਖਾ ਕੰਮ ਆਹ ਵਾਲਾ। ਇੱਥੇ ਕੋਈ ਪੱਥਰ ਨਹੀਂ ਹੈਗਾ, ਇਕੱਲੀ ਬਰਫ਼ ਆ। ਜੇ ਇੱਕ ਵਾਰ ਸਲਿੱਪ ਹੋਏ, ਰੁਕਣ ਦਾ ਇੱਧਰ ਕੋਈ ਚਾਂਸ ਨਹੀਂ ਤੇ ਇੱਧਰ ਦਾ ਬਿਲਕੁਲ ਵੀ ਨਹੀਂ ਹੈਗਾ। ਬਹੁਤ ਘੈਂਟ ਸਿਰਾ ਲੱਗ ਰਿਹਾ। ਸਵੇਰੇ ਅਸੀਂ ਉੱਥੋਂ ਕੈਂਪ ਤੋਂ ਨਿਕਲੇ ਸੀਗੇ ਕਰੀਬ ਕਰੀਬ ਪੰਜ ਵਜੇ ਸੁਨੇਹਾ ਉੱਠ ਕੇ, ਬਿਲਕੁਲ ਹਨੇਰਾ ਸੀਗਾ ਉਦੋਂ, ਸੂਰਜ ਨਿਕਲ ਗਿਆ। ਤੇ ਸੂਰਜ ਦਾ ਟਾਈਮ ਲੈਪਸ ਲੈਣ ਵਾਸਤੇ ਕਮ ਸੇ ਕਮ ਮੈਨੂੰ ਡੇਢ ਘੰਟਾ ਵੇਟ ਕਰਨਾ ਪਿਆ। ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਿਆ ਟਾਈਮ ਲੈਪਸ। ਇਹਨਾਂ ਨੂੰ ਇੰਨਾ ਕੁਝ ਨਹੀਂ ਹੁੰਦਾ ਗਾ, ਸਹੀ ਹੈ ਕੰਮ ਇਹਨਾਂ ਦਾ। ਹੁਣ ਆਪਾਂ ਚੱਲਦੇ ਹਾਂ ਅੱਗੇ। ਠੰਡ ਹੈਗੀ ਆ, ਪਰ ਸੂਰਜ ਨਿਕਲ ਕਰਕੇ ਥੋੜ੍ਹਾ ਜਿਹਾ ਵਧੀਆ ਲੱਗ ਰਿਹਾ ਹੈਗਾ। ਗਲਵਸ ਨੇ ਬਚਤ ਕੀਤੀ ਆ, ਪਰ ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਆ, ਜ਼ਿਆਦਾ ਉਚਾਈ ਤੇ ਬਰਫ਼ ਕਰਕੇ, ਇਸ ਲਈ ਠੰਡ ਹੈਗੀ ਕਾਫੀ ਜ਼ਿਆਦਾ। ਬਰਫ਼ 'ਚ ਚੱਲਦੇ ਜਾ ਰਹੇ ਹਾਂ, ਚੱਲਦੇ ਜਾ ਰਹੇ ਹਾਂ ਤੇ ਚੱਲਦੇ ਜਾ ਰਹੇ ਹਾਂ। ਮਾਹੌਲ ਬਹੁਤ ਸੋਹਣਾ ਗਾ, ਪਰ ਖਤਰਨਾਕ ਵੀ ਆ, ਕਿਉਂਕਿ ਜੇ ਪੈਰ ਸਲਿੱਪ ਹੋ ਗਿਆ, ਇੱਕ ਵਾਰ ਤਿਲਕ ਗਏ, ਫੇਰ ਰੁਕਣਾ ਔਖਾ ਹੋ ਜਾਊਗਾ, ਕਿਉਂਕਿ ਤਿਲਕ ਕੇ ਸਿੱਧਾ ਨੀਚੇ ਜਾਣਾ ਪੈਣਾ ਹੈ। ਨਜ਼ਾਰਾ ਬਹੁਤ ਆ ਰਿਹਾ, ਮਜ਼ਾ ਆ ਰਹੀ ਆ, ਮਜ਼ਾ।
ਹਾਂ, ਕੋਈ ਕਲਾਕਾਰੀ ਕਰ ਗਿਆ, ਸੋਹਣਾ ਬਣਿਆ ਗਾ। ਇੱਕ ਪੁਆਇੰਟ ਇੱਥੇ ਹੈਗਾ ਆ, ਆਪਾਂ ਜਾ ਕੇ ਆਏ ਇਸ ਤੋਂ ਅੱਗੇ ਪੁਆਇੰਟ ਤੇ। ਜਾਂਦੇ ਹੋਏ ਵੀਡੀਓ ਬਣਾਈ ਨਹੀਂ ਸੀ ਕਿਉਂਕਿ ਮੈਨੂੰ ਐਸੀ ਜਲਦੀ ਜਲਦੀ ਚੱਲੀਏ। ਛੱਤ ਤੇ ਵੀ ਬਰਫ਼ ਪਈ ਆ। ਚੜ੍ਹਦੇ ਸੂਰਜ ਨੂੰ ਦੇਖਣ ਵਾਲੇ ਚੱਕਰ 'ਚ ਵੀਡੀਓ ਵੀ ਬਣਾਉਣੀ ਸੀ, ਮੈਂ ਰਹਿ ਗਿਆ ਇਕੱਲਾ। ਹੁਣ ਮੈਂ ਇਕੱਲਾ ਹੀ ਜਾ ਰਿਹਾ ਇੱਥੇ ਤੇ ਬਾਕੀ ਸਾਰੇ ਮੇਰੇ ਨਾਲ ਦੇ ਅੱਗੇ ਲੰਘ ਗਏ ਨੇਗੇ। ਵੈਸੇ ਕੋਈ ਚੱਕਰ ਨਹੀਂ ਹੈਗਾ, ਸਹੀ ਆ। ਤੇ ਇੱਕ ਕੰਮ ਦੀ ਜ਼ਰੂਰੀ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਮੈਂ ਵੀ ਜਿਹੜੇ ਆ ਪੈੜਾਂ ਨਹੀਂ ਆ, ਪੈੜਾਂ 'ਚ ਕੋਸ਼ਿਸ਼ ਕਰੋ ਨਾ ਪੈਰ ਰੱਖੋ, ਨਵੇਂ ਤੇ ਜਗ੍ਹਾ 'ਤੇ ਜਾਓ, ਕਿਉਂਕਿ ਨਵੇਂ ਹੀ ਬਰਫ਼ 'ਤੇ ਪੈਰ ਰੱਖੋਗੇ ਤਾਂ ਬੂਟ ਤੁਹਾਡੇ ਵਿੱਚ ਗੁੜ ਜਾਣਗੇ ਤੇ ਇਹਦੇ ਨਾਲ ਤੁਸੀਂ ਤਿਲਕੋਗੇ ਨਹੀਂ, ਜ਼ਿਆਦਾ ਸਹੀ ਰਹਿੰਦਾ ਇਹ। ਬਾਕੀ ਧਿਆਨ ਨਾਲ ਚੱਲੋ, ਚੌੜ ਨਾ ਕਰੋ, ਜਲਦਬਾਜ਼ੀ ਨਾ ਕਰੋ।
बोलो, कितनी दूर है?
ਮੇਰੀ ਗੱਲ ਨਹੀਂ ਮੰਨੀ, ਹੁਣ ਰਿਗਰੈਟ ਹੋ ਰਿਹਾ।
हम्म।
भाई बोल रहे शादी करके आएंगे।
ਲਓ ਬਈ, ਖਾ ਲਓ।
कितने बजे मिल जाती है?
जहाँ पे मैं बैठी थी ना, वहाँ पे बहुत सारे लड़के आए, कहते हमारा यही समिट है, हम यहीं से चल रहे हैं।
ਭੁੱਖ ਲੱਗੀ ਟਰੈਕ ਕਰਕੇ। ਵੈਰੀ ਗੁੱਡ, ਖਾਓ।
भाई तब तो तुम्हें बहुत अच्छा
ਟਰੈਕ ਕਰ ਲਿਆ ਸੀ, ਸੋਹਣਾ ਰਿਹਾ।
अच्छा रहा। Thank you Sahil भाई।
ਸਾਡੇ ਗਾਈਡ ਬਾਈ ਬਾਈ thank you, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਆ ਕੇ ਤੇ ਬਾਕੀ ਨਾਈਸ ਆ ਬੰਦਾ। ਤੁਹਾਡਾ ਕੀ ਕਹਿਣਾ?
बहुत अमेजिंग था,
इनको बस वो नाइट नाइट्रो मोड ला के डाल के नेक्स्ट टाइम लेके आएंगे।
मजा आ गया। ऐसे लगा कि मैं अमरनाथ से ऊपर।
यार बोल रहे शादी करके आएंगे ना,
ਹੂੰ
तो पति के साथ आएंगे तो वो एक्स्ट्रा चॉकलेट,
पति के साथ आएंगे।
ਹਾਂ,
हॉर्लिक्स, बॉर्नवीटा और क्या होता है,
एनर्जी ड्रिंक ही ले लेंगे।
Energy drink, Red Bull,
Red Bull Jersey drinks.
<laughs> Red Bull.
वो हमारे को कमी थी। <laughs>
नहीं, मैंने पी थी रेड बुल तो पी थी मैंने।
ਨਹੀਂ, ਉਹ ਮੈਨੂੰ ਪਤੀ ਕੋ ਲੈ ਕੇ ਆਣਾ ਜਾਂ ਕੇਅਰ ਟੇਕਰ ਕੋ ਲੈ ਕੇ ਆਣਾ?
ये तो ये बताएगी
पति के
पति।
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 ਪਰ ਗੱਲਾਂ ਤਾਂ ਕੇਅਰ ਟੇਕਰ ਵਾਲੀਆਂ ਹੋ ਰਹੀਆਂ।
मैंने कुछ नहीं बोला, मैंने तो यही कहा कि एनर्जी एनर्जी ड्रिंक होनी चाहिए। अब जब इतनी ऐसे ट्रैक पे हैं तो केयर तो होएगी ना,
मजा आ गया।
ਹਾਂਜੀ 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 ਬਿਲਕੁਲ।
ऑब्वियसली।
ਯਾਰ ਮਾਹੌਲ ਸੋਹਣਾ ਹੈ, ਜਾਣ ਨੂੰ ਦਿਲ ਨਹੀਂ ਕਰ ਰਿਹਾ ਇੱਥੋਂ।
मैंने तो जाना स्टेडियम जा ही आना, सबने जाना वो घर जाए।
ਸਟੇਡੀਅਮ ਕਿੱਥੇ ਰਹਿ ਗਿਆ?
मैं तो बस से जा, वो देखो दिख तो रहा है रेड रेड।
वो रहा वो
ਅੱਛਾ, ਉਹ ਸਾਹਮਣੇ ਰਹਿ ਗਿਆ।
मैं गया, जाके आया था मैं पहले पहले आया था मैं।
ਹਾਂ, ਇਹ ਰਹਿ ਗਿਆ ਸਟੇਡੀਅਮ।
मैं तो स्टेडियम भी जाऊंगी।
ਮੈਕਲੋਡਗੰਜ।
मोनेस्ट्री कितनी दूर है?
H P C A.
H P C ਮਤਲਬ?
है भैया?
ये भी है।
H P C A, Himachal Pradesh Cricket Association.
हाँ, और यहाँ पे अ, बहुत सारे मैचेस होते हैं, I P L भी होता है कई बार।
ਅੱਛਾ, ਹਿਮਾਚਲ ਪ੍ਰਦੇਸ਼ ਦਾ ਸਾਰਿਆਂ ਤੋਂ ਵੱਡਾ ਸਟੇਡੀਅਮ, ਮਤਲਬ ਸਭ ਤੋਂ ਵੱਡਾ stadium.
इकलौता है,
इकलौता ही है हिमाचल में तो,
ਅੱਛਾ, ਹਿਮ
इंटरनेशनल इकलौता है।
हाँ,
इंटरनेशनल है।
ਓਕੇ, ਹਿਮਾਚਲ ਦਾ ਇਕਲੌਤਾ ਸਟੇਡੀਅਮ।
तुझे पता है, फोटोज में पहाड़ियाँ आती हैं जब वो खेलते हैं। नेटवर्क ही नहीं था, उठा ही नहीं पाई मैं।
ਬਾਈ ਸਲਾਹ ਦੇ ਰਿਹਾ, ਜਿਹਨੂੰ ਜ਼ਿਆਦਾ ਪ੍ਰੋਬਲਮ ਹੋ ਰਹੀ ਆ ਕੂਦ ਜਾਓ।
यहाँ से ज़्यादा दर्द नहीं होगी।
जिन्हें कम प्रॉब्लम हो रही है वो खिसक जाए।
यहाँ से दर्द नहीं होएगी, बस ऊपर ही पहुंचेंगे।
एक मंदिर बन जाएगा आपका यहाँ पर।
हाँ, मंदिर बचेगा
ਹਾਂ ਸਹੀ।
हर कोई आपको जानेगा कि बंदा यहाँ से मतलब अपनी इच्छा से कूदा था।
भैया बताओ, जहाँ पे हम रुक रहे हैं
खत्म।
ये
वहां से मोनेस्ट्री कितनी दूर है?
ਇਹ ਰਿਹਾ ਸਾਡਾ ਬੇਸ ਕੈਂਪ। ਇੱਥੇ ਅਸੀਂ ਟੈਂਟ ਟੁੰਟ ਚਲਾਏ ਹੋਏ, ਹੁਣ ਉੱਥੇ
कौन सी
जो यहाँ पे फेमस है, हमें क्या पता कौन।
ਦੁਬਾਰੇ ਜਾਣਾ।
दो तीन है।
ਮੋਰਚਾ ਮਾਰ ਲਿਆ, ਬਰਫ਼ ਚੋਂ ਨਿਕਲੇ। ਹੁਣ ਆਪਾਂ ਨਾਰਮਲ ਪੱਥਰਾਂ ਤੇ ਆ ਗਏ। ਥੋੜ੍ਹੀ ਬਹੁਤੀ ਬਰਫ਼ ਹੈਗੀ ਆ ਵੈਸੇ ਇੱਥੇ, ਪਰ ਇਹ ਜ਼ਿਆਦਾ ਨਹੀਂ ਹੈਗੀ ਪ੍ਰੋਬਲਮ, ਨਾਰਮਲ ਆ। ਤੇ ਆਪਾਂ ਪਹੁੰਚਣਾ ਹੁਣ ਉੱਥੇ ਆਪਣੇ ਬੇਸ ਕੈਂਪ ਤੇ। ਉਰਾਂ ਜਿਹੜੇ ਲੇਟ ਸਾਰਿਆਂ ਤੋਂ ਦੂਰ ਨੇਗੇ, ਆਹ ਵਾਲੇ ਕੈਂਪ ਆਪਣੇ ਨੇਗੇ। ਚੱਲਦੇ ਹਾਂ ਉੱਥੇ ਆਪਾਂ। ਜਦੋਂ ਆਹ ਪੌੜੀਆਂ ਚੜ੍ਹੇ ਸੀ ਅਸੀਂ, ਉਦੋਂ ਸੀਗਾ ਹਨੇਰਾ, ਬਿਲਕੁਲ ਕੁਛ ਨਹੀਂ ਸੀ ਦਿਖ ਰਿਹਾ। ਹੁਣ ਧੁੱਪ ਆ ਗਈ, ਵਾਪਸ ਆ ਰਹੇ ਹਾਂ ਟਰੈਕ ਕਰਕੇ। ਬਸ ਕੁੱਲ ਮਿਲਾ ਕੇ ਮਜ਼ਾ ਆ ਰਹੀ ਆ। ਇੱਕ ਹੋਰ ਕੰਮ ਦੀ ਗੱਲ, ਜਿੱਥੋਂ ਟਰੈਕ ਸ਼ੁਰੂ ਹੁੰਦਾ ਉੱਥੇ ਹੈਗਾ ਸ਼ਿਵਾ ਢਾਬਾ। ਉੱਥੇ ਚਸ਼ਮਾ ਹੈਗਾ ਪਾਣੀ ਦਾ ਇੱਕ ਅੱਧਾ ਝਰਨਾ, ਤੇ ਉੱਥੇ ਨਾ ਤੁਹਾਨੂੰ ਕਹਿਣਗੇ ਕਿ ਤੁਸੀਂ ਇੱਥੋਂ ਡੰਡੇ ਲੈ ਜਾਓ, ਮਤਲਬ ਸੋਟੀਆਂ ਜਿਹੀਆਂ ਲੈ ਜਾਓ ਕਿਰਾਏ ਤੇ। ਉਹਦਾ ਹੈਗਾ ਸੌ ਰੁਪਇਆ। ਪੰਜਾਹ ਰੁਪਏ ਤੁਹਾਨੂੰ ਵਾਪਸ ਕਰ ਦੇਣਗੇ ਆਉਂਦੇ ਹੋਏ, ਪੰਜਾਹ ਰੁਪਏ ਉਹ ਰੱਖ ਲੈਣਗੇ। ਜੇ ਸੋਟੀ ਵਾਪਸ ਨਹੀਂ ਕਰਦੇ ਫਿਰ ਤੁਹਾਡਾ ਸੌ ਗਿਆ। ਪਰ ਅਸੀਂ ਕੋਈ ਸੋਟੀਆਂ ਸੋਟੀਆਂ ਨਹੀਂ ਲੈ ਕੇ ਆਏ, ਸਾਨੂੰ ਕੁਛ ਨਹੀਂ ਐਡਾ ਲੱਗਿਆ ਹੈਗਾ। ਪਰ ਮੌਸਮ 'ਤੇ ਵੀ ਡਿਪੈਂਡ ਕਰਦਾ। ਜਦੋਂ ਹੁਣ ਆਈ ਅਸੀਂ ਆਏ ਹਾਂ, ਹੁਣ ਮੌਸਮ ਸੋਹਣਾ ਆ ਤੇ ਇਸ ਲਈ ਜ਼ਿਆਦਾ ਲੋੜ ਨਹੀਂ ਪਈ ਹੈਗੀ। ਹਾਂ, ਪਰ ਹਾਂ, ਜਦੋਂ ਮੀਂਹ ਪੈ ਰਿਹਾ, ਤੁਹਾਨੂੰ ਲੱਗਦਾ ਕਿ ਮੀਂਹ ਪੈ ਰਿਹਾ ਆ, ਤਾਂ ਉਦੋਂ ਕੀ ਹੁੰਦਾ ਆ, ਚਿੱਕੜ ਹੁੰਦੇ ਨੇਗੇ ਤੇ ਪਾਣੀ ਕਰਕੇ ਪੱਥਰ ਵੀ ਗਿੱਲੇ ਹੁੰਦੇ ਨੇ, ਤਿਲਕਣ ਹੁੰਦੀ ਆ।
या कीचड़ जाना हो।
ਉਦੋਂ ਤੁਸੀਂ ਸੋਟੀ ਜ਼ਰੂਰ ਲੈ ਕੇ ਆਓ। ਨਹੀਂ ਉੱਦਾਂ ਨਾਰਮਲ ਮੌਸਮ 'ਚ ਜਿੱਦਾਂ ਹੁਣ ਆ ਰਹੇ ਹਾਂ ਅਸੀਂ, ਤਾਂ ਲੋੜ ਨਹੀਂ ਹੈਗੀ। ਅੱਜ ਹੈਗੀ ਆ ਦੋ ਮਾਰਚ, ਮਾਰਚ ਸਟਾਰਟਿੰਗ ਆ। ਹੁਣ ਮੌਸਮ ਸੋਹਣਾ ਆ, ਬਰਫ਼ ਪਈ ਆ, ਪਰ ਓਡਾ ਮਸਲਾ ਕੋਈ ਨਹੀਂਗਾ। ਕਿਆ ਖੁਸ਼ੀ ਹੋ ਰਹੀ ਹੈ, ਟਰੈਕ ਕਰਕੇ ਕੈਂਪਾਂ ਕੋਲ ਪਹੁੰਚ ਗਏ ਆ। ਹਾਂਜੀ ਵੀਰ, ਕਿੱਦਾਂ ਫੀਲ ਹੋ ਰਿਹਾ? ਵੀਰ ਜੀ, ਕਿੱਦਾਂ ਫੀਲ ਹੋ ਰਿਹਾ?
हाँ मस्त ਵੀਰਾ,
ਆਹ ਕਿਆ ਬਾਤ,
kamal ਨੇਚਰ,
ਸਿਰਾ ਲੱਗ ਗਿਆ, ਮਜ਼ਾ ਆ ਰਿਹਾ।
चले जा रही है। ये तो गए निकले।
ਖਾਣਾ ਸਾਡਾ ਸਵੇਰ ਦਾ ਪੂਰੀ ਔਰ ਸਬਜ਼ੀ
ਮਸਤ ਬਣੀ ਹੈ, ਮਸਤ ਬਣੀ ਹੈ।
ਸਵਾਦ ਹੈ। ਓਕੇ, ਖਾਣੇ ਆਪਾਂ।
नॉर्मल एक्टिविटी नहीं करता है।
ਖਾ ਲਓ, ਖਾ ਲਓ ਵੀਰ, ਖਾ ਲਓ, ਖਾ ਲਓ। ਜਗਜੀਤ ਭਾਜੀ, ਖਾ ਲਓ, ਖਾ ਲਓ ਭਾਜੀ। ਬਹੁਤ ਕੁੱਬੇ ਹੋਏ ਨੇ ਉਹ ਖਾਣ 'ਚ।
पाजी बहुत बिजी है।
ਹਾਂ,
ये कड़वी होती है थोड़ा लेकिन
करेला चिप्स खाएंगे खाएंगे एक मिनट।
कोकोनट बिस्कुट, इसको स्वाद है बहुत।
करेला चिप्स
मीठा खाना, कड़वा खाना,
ਨਹੀਂ, ਸੋਹਣਾ ਟੇਸਟ ਆ, ਥੋੜਾ ਕੌੜਾ, ਕਰੇਲਾ ਹੁੰਦਾ ਕੌੜਾ, ਪਰ ਫਿਰ ਵੀ ਸਵਾਦ ਆ।
ब्लड प्यूरिफाई करता है।
ਆਹ ਦੇਖੋ, ਇਹ ਥੋੜਾ ਜਿਹਾ ਪਾਣੀ ਸੀਗਾ, ਲਾਈਕ ਮਤਲਬ ਥੋੜਾ ਜਿਹਾ ਛੱਪੜ ਟੋਬਾ, ਤੇ ਇਹ ਜੰਮ ਗਿਆ ਬਿਲਕੁਲ। ਆ ਦੇਖੋ ਬਰਫ਼, ਮਾਈਨਸ 'ਚ ਹੁੰਦਾ ਤਾਪਮਾਨ ਇੱਥੇ, ਸਾਰੇ 'ਚ ਬਰਫ਼ ਜੰਮੀ ਹੋਈ ਆ। ਦੇਖੋ, ਜ਼ਿਆਦਾ ਬਰਫ਼ ਤਗੜੀ ਆ, ਬਰਫ਼ ਹੈ ਬਰਫ਼। ਆ ਦੇਖੋ, ਆ ਪਹਿਲਾਂ ਲੋਕਾਂ ਨੇ ਤੋੜ ਫੋੜ ਕੇ ਬਰਫ਼ ਸੱਟ ਰੱਖੀ ਆ। ਅਸੀਂ ਰਸਤਾ ਭੁੱਲ ਗਏ ਆ। ਰਸਤਾ ਹੈਗਾ, ਮਤਲਬ ਆਪਾਂ ਹੋਰ ਰਸਤੇ ਤੇ ਆ ਗਏ ਆ। ਠੀਕ ਆ, ਨੀਚੇ ਜਾ ਰਹੇ ਆ ਪਰ ਰਸਤਾ ਹੋਰ ਹੈਗਾ। ਹੈਲੋ, ਉਹ ਤਾਂ ਗਏ। ਚਲੋ ਚਲੋ ਨੀਚੇ। ਮਾਰਗਦਰਸ਼ਕ ਬਾਬਣਾ, ਹਮਾਰੇ ਮਾਰਗਦਰਸ਼ਕ। ਆਉਂਦੇ ਆਉਂਦੇ ਸਾਨੂੰ ਘਰ ਮਿਲ ਗਏ, ਪਰ ਘਰ ਖਾਲੀ ਨੇਗੇ।
खाली है, खाली है।
ਹਾਂ, ਕੋਈ ਹੈ ਹੀ ਨਹੀਂ ਇੱਥੇ,
नीचे देख।
ਪਤਾ ਨਹੀਂ ਯਾਰ, ਲੋਕ ਤਾਂ ਨਹੀਂ ਲੱਗਾ। ਦੇਖੋ ਖੋਲ ਕੇ
ਹੁਣ ਟਰੈਕ ਦੇ ਲਾਸਟ ਹਿੱਸੇ 'ਤੇ ਆ ਗਏ ਅਸੀਂ। ਇਸ ਤੋਂ ਬਾਅਦ ਬਸ ਸ਼ਹਿਰ ਆ ਜਾਣਾ ਹੈ, ਫਿਰ ਨਿਕਲਣਾ ਵਾਪਸ ਘਰਾਂ ਨੂੰ।
ਯਾਰ ਕੀ ਹੈ ਅੰਦਰ। ਨਹੀਂ, ਅੰਦਰ ਕੁਛ ਨਹੀਂ ਬਸ। ਯਾਰ ਕਿੰਨੀ ਨੀਵੀਂ ਛੱਤ ਆ ਨਾ, ਪਸ਼ੂ ਪਸ਼ੂ ਰੱਖਣ ਨੂੰ।
हाँ, ऊपर भी है ना ये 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 किचन होगा।
ਹਾਂ, ਮਤਲਬ ਇਦਾਂ ਨਹੀਂ ਨਹੀਂ ਇੱਥੇ ਪਸ਼ੂ ਰੱਖਦੇ ਹੋਣੇ ਆ, ਰਹਿਣ ਸਹਿਣ ਉੱਪਰ ਹੋਣਾ।
ठीक है, नहीं नहीं, ये खाना वाना बनाने का है, ऊपर सोने का है।
ਓਕੇ
हाँ, ये वाला देखो, ये देखो, इधर इधर ये वाला है सोने का।
ਓਕੇ, ਕਿੱਥੇ ਆ?
ये
ਹਾਂ, ਇਹ ਵਾਲਾ ਰਹਿਣ ਲਈ।
कोई है नहीं, कोई रहता है, रहता है भाई, कोई रहता है।
ਨਵੇਂ ਰਸਤੇ ਤੇ ਆਏ ਆ, ਥੋੜੀ ਜ਼ਿਆਦਾ ਮਿਹਨਤ ਕਰਨੀ ਪੈ ਰਹੀ ਆ, ਪਰ ਮਜ਼ਾ ਆ ਰਹੀ ਆ। ਅੱਛਾ ਲੱਗਿਆ। ਕਿੱਦਾਂ ਲੱਗ ਰਿਹਾ ਸਾਰਿਆਂ ਨੂੰ? ਵਧੀਆ ਲੱਗ ਰਿਹਾ ਕਿ ਮੈਨੂੰ ਕੱਲੇ ਨੂੰ ਵਧੀਆ ਲੱਗ ਰਿਹਾ?
बढ़िया लग रहा है, बढ़िया।
बढ़िया बढ़िया।
ਫਿਰ ਠੀਕ ਆ, ਘੈਂਟ ਲੱਗ ਰਿਹਾ।
कुछ यूनिक करना चाहिए,
ਹਾਂ ਹਾਂ
वो करना नहीं होगा, वो खुद ही हो गया।
खुद ही हो गया एक्चुअली, सच बताएं तो, क्योंकि हम तो वो स्टेप फॉलो कर रहे थे ना, वो स्टेप फॉलो करते करते हम ज्यादा नीचे आ गए।
ਹਾਂ ਹਾਂ, ਦੂਸਰਾ ਰਸਤਾ ਹੈਗਾ ਉਸ ਸਾਈਡ, ਉਹ ਵਾਲਾ ਦੂਸਰਾ ਰਸਤਾ ਹੈਗਾ।
बट ये है कि अरे बहुत लोग आते हैं,
ਯਾਰ ਇਹ ਮਤਲਬ ਲੋਕਾਂ ਦੀ ਗਲਤ ਗੱਲ ਆ, ਸ਼ਰਾਬ ਪੀਣੀ ਆ ਠੀਕ ਆ ਪੀਓ, ਪਰ ਕਮ ਸੇ ਕਮ ਸੁੱਟ ਕੇ ਤਾਂ ਨਾ ਜਾਓ ਨਾ।
है ना। ये चीज तो ऊपर तो कितनी बोतलें पड़ी हैं, देखो मेरी बोतल इधर पड़ी है घास में।
ਹਾਂ, ਕਿੱਥੇ ਆ?
देखो वो लोग वो।
ਹਾਂ ਯਾਰ ਯਾਰ ਗੰਦ ਨਾ ਪਾਇਆ ਕਰੋ ਇੱਥੇ।
चलो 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 चलते हैं। ऐसे हमें इधर आना था, हम वो घर के पीछे से आ गए। वो देख रहे हो वो टूटा हुआ घर।
ਇੱਦਾਂ ਸਮਾਨ ਸਾਰੇ ਦਾ ਸਾਰਾ ਜਿਹੜਾ ਉੱਪਰ ਲਿਆਂਦਾ ਜਾਂਦਾ ਜਾਂ ਇਸ ਤੋਂ ਵੀ ਉੱਪਰ ਲਿਆ ਜਾਂਦਾ ਹੈ ਖੱਚਰਾਂ 'ਤੇ। ਆਹ ਦੇਖੋ, ਪਾਣੀ ਦੀਆਂ ਬੋਤਲਾਂ, ਕੋਲਡ ਡਰਿੰਕ ਵਗੈਰਾ,
ए, ये तो वो है सांप की मौसी पूंछ कटी हुई।
ਪਾਣੀ ਵਗੈਰਾ ਸਾਰਾ ਕੁਝ।
जाने दो।
ਲਓ ਜੀ, ਸਾਰਿਆਂ ਤੋਂ ਵੱਡਾ ਟਾਸਕ ਪਾਣੀ ਦੇ ਵਿੱਚ ਦੀ ਜਾਣਾ ਹੈ। ਜੇ ਇੱਥੇ ਕੇਰਾਂ ਪੈਰ ਠੰਡੇ ਹੋ ਗਏ, ਮਤਲਬ ਬੂਟ ਗਿੱਲੇ ਹੋ ਗਏ, ਫਿਰ ਕੰਮ ਔਖਾ ਹੋ ਜਾਊਗਾ। ਪਾਣੀ ਬਹੁਤ ਆਗਾ, ਝਰਨਾ ਆ ਰਿਹਾ ਉੱਪਰੋਂ। ਬੂਟ ਵਾਟ ਲਾਉਣੇ ਆਪਾਂ, ਫਿਰ ਚੱਲਦੇ ਹਾਂ ਅੱਗੇ। ਝਰਨਾ ਵੀ ਲੰਘ ਰਿਹਾ। ਹਾਲਤ ਜੀ ਥੋੜੀ ਖਰਾਬ ਹੋ ਗਈ ਆ। ਹੋਟਲ ਪਹੁੰਚਦੇ ਆ, ਕਮਰੇ 'ਚ ਜਾ ਕੇ ਨਹਾਉਣ ਧੋਣ ਕਰਕੇ ਫਿਰ ਤਿਆਰ ਤੁਰ ਹੋ ਕੇ ਨਿਕਲਦੇ ਆ ਪਟਿਆਲੇ ਵੱਲ ਨੂੰ, ਘਰ ਆਪਣੇ, ਨਹੀਂ ਸੌਰੀ, ਕਮਰੇ 'ਚ। ਹਲੇ ਅੱਗੇ ਰਸਤਾ ਹੈਗਾ ਗਾ ਤਿੰਨ ਸੌ ਕਿਲੋਮੀਟਰ ਕਰੀਬ ਕਰੀਬ, ਬਾਈਕ ਤੇ ਕੱਢਣਾ ਆ। ਬਸ ਆਪਾਂ ਬਲੌਗ ਇੱਥੇ ਹੀ ਖਤਮ ਕਰਾਂਗੇ। ਮੈਕਲੋਡਗੰਜ ਜਾ ਕੇ ਜੇ ਉੱਥੇ ਕੁਝ ਘੁੰਮਣਾ ਹੋਇਆ ਤਾਂ ਦਿਖਾਉਣਾ ਤੁਹਾਨੂੰ, ਨਹੀਂ ਉੱਥੇ ਖਤਮ ਕਰਦੇ ਆ। ਕਿਵੇਂ ਲੱਗਿਆ ਤੁਹਾਨੂੰ ਜ਼ਰੂਰ ਦੱਸਿਓ, ਤੇ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਵੀ ਵਲੌਗ ਆਉਣ ਵਾਲੇ ਜਲਦੀ। ਸਫ਼ਰ ਬਹੁਤ ਸੋਹਣਾ ਰਿਹਾ। ਹੁਣ ਆਪਾਂ ਚੱਲਦੇ ਆਂ ਪਿੰਡਾਂ ਵੱਲ ਨੂੰ, ਨਿਕਲਦੇ ਆਂ ਮੈਕਲੋਡਗੰਜ। ਸਾਹਮਣੇ ਹੋ ਕੇ ਸਾਨੂੰ ਰੋਕ ਰਿਹਾ। ਤੁਸੀਂ ਕਿੰਨਾ ਵੀ ਰੋਕੋ, ਅਸੀਂ ਨਹੀਂ ਰੁਕਣਾ, ਹੁਣ ਅਸੀਂ ਜਾਣਾ ਆ।
ਨਹੀਂ ਯਾਰ, ਰੁਕ ਜਾਓ ਯਾਰ, ਨਹੀਂ।
ਤੁਸੀਂ ਸਾਈਡ ਹੋ ਜਾਓ। ਅਰੇ ਤੁਸੀਂ ਸਾਈਡ ਹੋ ਜਾਓ, ਅਸੀਂ ਜਾਣਾ ਆ।
ਲਾਸਟ ਤੋਂ ਉਤਰ ਕੇ ਜਾਏਗੀ।
ਅਰੇ ਬੈਕ ਬੈਕ ਗਿਆ। ਚਲੋ ਬਾਈ ਚਲੀਏ। ਟਰੈਕ ਬਹੁਤ ਸੋਹਣਾ ਰਿਹਾ, ਸਾਰੇ ਘੈਂਟ ਨੇ ਗਰੁੱਪ ਵਾਲੇ। ਬਸ
ਲੋਕ ਅੱਛੇ ਰਹੇ।
ਆਪਣੇ ਮੂੰਹੋਂ ਬੋਲੋ।
ਬਾਈ, ਮੇਰਾ ਤਾਂ ਐਕਸਪੀਰੀਅੰਸ ਟੌਪ ਦਾ ਰਿਹਾ, ਬਹੁਤ ਵਧੀਆ ਰਿਹਾ।
Because of
ਇਹਦਾ ਤਾਂ
because of Muskan.
ਬਾਈ ਹੋਰੀ ਵੀ ਕੁਝ ਬੋਲਣਾ ਚਾਹੁੰਦੇ ਆ, ਬੋਲੋ ਵੀਰ।
Thank you, thank you.
ਬਹੁਤ ਵਧੀਆ ਵੀਰੇ।
Thank you ਕਹਿ ਦੋ ਉਹਨੇ।
ਭਾਈ ਤੂੰ ਘੈਂਟ ਬੰਦਾ, ਤੇਰੇ ਵਲੌਗ ਦੇਖਾਂਗਾ ਮੈਂ। ਔਰ ਯਾਰ ਮੈਨੂੰ ਬਹੁਤ ਬਹੁਤ ਅੱਛਾ ਬੰਦਾ ਵੀਰੇ।
ਸਬਸਕ੍ਰਾਈਬ ਕਰ ਭਾਈ ਨੂੰ ਯਾਰ। ਸਬਸਕ੍ਰਾਈਬ ਕਰ ਤੂੰ,
ਆਈ ਲਵ you ਵੀਰੇ।
ਲਵ you to ਬਾਈ। ਭੇਜ ਦਾਂਗੇ, ਭੇਜ ਦਾਂਗੇ।
YouTube
Okay bye. ਬਾਈ ਲੇਟ ਤਾਂ ਕਰਾਉਂਦੇ ਹੁੰਦੇ ਨੇਗੇ ਹਰ ਵਾਰੀ, ਆਦਤ ਆ ਬਾਈ ਦੀ। ਹੁਣ ਗਲਤ ਰਸਤੇ ਲੈ ਕੇ ਆਏ ਆ। ਹਾਂਜੀ ਵੀਰ, ਇੱਧਰ ਦੇਖਿਓ।
ਕੁਝ ਕਹਿਣਾ ਚਾਹੋਗੇ?
ਮੈਂ ਵੀਰੇ ਬਹੁਤ ਕੁਝ ਕਹਿਣਾ ਚਾਹੁੰਦਾ, ਤੂੰ ਫੋਨ ਬੰਦ ਕਰ।
ਪਰ ਉਹ ਨਜ਼ਾਰਾ ਸੋਹਣਾ ਆ। ਚਲਿਏ ਵਾਪਸ ਉੱਥੇ ਹੀ?
ਉੱਥੇ ਵਾਪਸ।
ਵਾਪਸ ਚਲੀਏ।
ਯਾਰ ਆਉਂਦਾ ਹੀ ਨਾ ਨਾ ਅੱਜ ਇਹ ਬਹੁਤ ਭਰਿਆ ਪਿਆ, ਬਹੁਤ ਸੋਹਣਾ ਬਣਿਆ। ਕੱਢ ਲਾ ਫੋਨ ਕਿ ਔਖਾ ਕਿਤੇ ਜੇਬ ਚ ਆ ਕਿੱਥੇ?
ਸੋਹਣਾ ਮਾਹੌਲ ਆ ਨਾ।